ਗੁਰਾਇਆ ਦੇ ਵਾਰਡ ਨੰਬਰ 4 ਦੀਆਂ ਔਰਤਾਂ ਨੇ ਨਿਊ ਗੁਰੂ ਨਾਨਕ ਪੁਰਾ ਮੋਹਲਾ ਵਿਖੇ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਨਾਲ ਮਨਾਇਆ, ਜਿਸ ਵਿੱਚ ਨਾਚ ਮੁਕਾਬਲੇ ਕਰਵਾਏ ਗਏ। ਔਰਤਾਂ ਅਤੇ ਬੱਚਿਆਂ ਨੇ ਪੂਰੇ ਉਤਸ਼ਾਹ ਨਾਲ ਹਿੱਸਾ ਲਿਆ। ਇਹ ਪੰਜਾਬ ਦੀ ਰੰਗੀਨ ਪੰਜਾਬ ਪਰੰਪਰਾ ਨੂੰ ਮੁੜ ਸਥਾਪਿਤ ਕਰਨ ਦਾ ਇੱਕ ਵਧੀਆ ਉਪਰਾਲਾ ਹੈ, ਜਿਸ ਵਿੱਚ ਔਰਤਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਅਤੇ ਕੇਕ ਵੀ ਕੱਟਿਆ। ਇਸ ਮੌਕੇ ਕਿਰਨ ਮਨੀਸ਼ ਨੇ ਸਾਰੀਆਂ ਭੈਣਾਂ, ਔਰਤਾਂ, ਬਜ਼ੁਰਗਾਂ ਅਤੇ ਬੱਚਿਆਂ ਦਾ ਇਕੱਠੇ ਤੀਆਂ ਦਾ ਤਿਉਹਾਰ ਮਨਾਉਣ ਲਈ ਧੰਨਵਾਦ ਕੀਤਾ। ਸਾਰਿਆਂ ਨੇ ਇਸ ਸਮਾਗਮ ਦਾ ਭਰਪੂਰ ਆਨੰਦ ਮਾਣਿਆ। ਇਸ ਮੌਕੇ ਇਲਾਕੇ ਦੀਆਂ ਸਾਰੀਆਂ ਔਰਤਾਂ, ਬੱਚਿਆਂ, ਬਜ਼ੁਰਗਾਂ ਤੋਂ ਇਲਾਵਾ ਕਿਰਨ ਮਨੀਸ਼, ਗੁਰਪ੍ਰੀਤ ਕੌਰ, ਰੀਨਾ ਗਹੀਰ, ਪਰਮਿੰਦਰ ਵਿਰਦੀ, ਬਲਜੀਤ ਕੌਰ, ਦਲਜੀਤ ਕੌਰ, ਬਲਵੀਰ ਕੌਰ, ਸੋਨੀਆ ਸਹਿਦੇਵ, ਕੁਲਦੀਪ ਕੌਰ ਢਿੱਲੋਂ ਅਤੇ ਹੋਰ ਮੈਂਬਰ ਵੀ ਮੌਜੂਦ ਰਹੇ। ਇਸ ਮੌਕੇ ਰਿਫਰੈਸ਼ਮੈਂਟ ਦਾ ਖਾਸ ਪ੍ਰਬੰਧ ਕੀਤਾ ਗਿਆ।
ਨੱਚਦੀ ਦੀ ਵੇ ਗੁੱਤ ਬਣੇਗੀ ਪਰੋਲਾ ਨੱਚਦੀ ਦੀ।
ਤੀਆਂ ਤੀਜ ਦੀਆਂ ਸਾਡੇ ਸ਼੍ਰੀ ਗੁਰੂ ਨਾਨਕ ਕਲੋਨੀ ਵਿੱਚ, ਨਿਊ ਗੁਰੂ ਨਾਨਕ ਕਲੋਨੀ 'ਚ ਮਨਾਈਆਂ ਜਾ ਰਹੀਆਂ ਤੇ ਅਸੀਂ ਸਾਰੇ ਜਾਣੇ ਇਸ ਗੁਰੂ ਨਾਨਕ ਕਲੋਨੀ 'ਚ ਤੀਆਂ ਅਸੀਂ ਪਹਿਲੀ ਵਾਰ ਮਨਾ ਰਹੇ ਹਾਂ। ਸਾਡਾ ਮਕਸਦ ਇਹ ਹੈ ਕਿ ਅਸੀਂ ਸਾਰੇ ਜਾਣੇ ਇਕੱਠੇ ਹੋਈਏ। ਅਸੀਂ ਅਲੱਗ-ਅਲੱਗ ਜਗ੍ਹਾ ਤੋਂ ਸਾਰੀਆਂ ਭੈਣਾਂ ਇਕੱਠੀਆਂ ਆ ਤੇ ਅਸੀਂ ਅੱਜ ਸਾਰੀਆਂ ਇਕੱਠੀਆਂ ਹੋ ਕੇ ਇਹ ਦਿਖਾ ਰਹੇ ਕਿ ਸਾਡਾ ਪੇਕਾ ਘਰ ਇਹੀ ਆ ਤੇ ਅਸੀਂ ਸਾਰੇ ਜਾਣੇ ਇੰਜੋਏ ਕਰੀਏ। ਕੋਈ ਇੱਦਾਂ ਦਾ ਸਾਡੇ 'ਚ ਮਨ ਮੁਟਾਵ ਹੋਵੇ, ਉਹ ਦੂਰ ਹੋਵੇ ਤੇ ਸਾਰੇ ਜਣੇ ਅਸੀਂ ਹਰ ਸਾਲ ਅਸੀਂ ਤੀਆਂ ਇਸੇ ਤਰ੍ਹਾਂ ਮਨਾਉਂਦੇ ਰਹੀਏ। ਤੇ ਮੇਰਾ ਮੇਨ ਮਕਸਦ ਇਹ ਸੀ ਤੀਆਂ ਦਾ, ਇਹ ਚੀਜ਼ ਕਰਨ ਦਾ ਅੱਜ ਫੈਸਟੀਵਲ ਦਾ, ਕਿ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਇੱਕ ਦੂਜੇ ਨਾਲ ਪਿਆਰ ਦੇ ਨਾਲ ਹਰ ਸਾਲ ਅਸੀਂ ਤੀਆਂ ਇੱਦਾਂ ਹੀ ਮਨਾਉਂਦੇ ਰਹੀਏ ਤੇ ਸਾਰੇ ਜਾਣੇ ਆਪਣੇ ਪਿਆਰ ਦੀ ਭਾਵਨਾ ਦੀਆਂ ਇੱਕ ਦੂਜੇ ਨੂੰ ਦਿੰਦੇ ਰਹਿਣ, ਦੁਆਵਾਂ ਦਿੰਦੇ ਰਹਿਣ। ਸਾਡੇ ਵੱਡੇ ਬੈਠੇ ਨੇ, ਸਾਨੂੰ ਆਸ਼ੀਰਵਾਦ ਦਿੰਦੇ ਰਹਿਣ ਕਿ ਅਸੀਂ ਇਸੇ ਤਰ੍ਹਾਂ ਤੀਆਂ ਦਾ ਤਿਉਹਾਰ ਆਪਣੇ ਨਿਊ ਗੁਰੂ ਨਾਨਕ ਕਲੋਨੀ 'ਚ ਮਨਾਉਂਦੇ ਰਹੀਏ।